ਲਓ ਵੀ ਸੱਜਣੋ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੀ
ਕੱਢਿਆ ਚੀਰਨਿਆ ਛੱਲ ਛੱਲ ਕੇ
ਸੇਵਾਦਾਰ ਚਿੰਨ੍ਹ ਜਿਹੜਾ ਕਿ ਉਹ ਲਾ ਰਹੇ ਆ, ਜਿੰਨੇ ਵੀ ਸੇਵਾਦਾਰ ਸਾਡੇ। ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਬਹੁਤ ਧੰਨਵਾਦ ਜੀ।
ਕਰਨਾ ਛੱਲ ਕੇ ਗੋਲੀ ਤੋੜ ਦੋ।
ਇੱਧਰ ਵੀ ਲਓ ਜੀ, ਇਹ ਸਾਡੇ ਪੱਕੇ ਸੇਵਾਦਾਰ ਆ ਬੰਦੇ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਚੋਣ ਨਿਸ਼ਾਨ ਇਹ ਲਾਉਂਦੇ ਆ ਵੀ ਜਿਹੜਾ ਕੋਈ ਵੀ ਬੰਦਾ ਸੇਵਾਦਾਰ ਨੂੰ ਪਛਾਣ ਕਰਕੇ ਉਹਨੂੰ ਆਵਾਜ਼ ਮਾਰ ਸਕੇ, ਕੋਈ ਕੰਮ ਧੰਦਾ ਕਹਿਣਾ ਹੈ। ਹਾਂ,
ਦੋਵੇਂ ਲਾ, ਇੱਕ ਨਾ ਲਾ।
ਇਹ ਹੈ ਜੀ ਉਨੱਤੀ, ਇਹ ਹੈ ਜੀ ਰਵੀ ਸਨ ਆਫ ਬਿੱਕਰ ਸਿੰਘ ਕੜਾਕਾ। ਅਗਲੀ ਵਾਰ ਨੂੰ ਆਪਾਂ ਇਹ ਛਪਾ ਕੇ ਹੀ ਲਿਆਉਣੇ ਆ ਪ੍ਰਬੰਧਕ ਕਮੇਟੀ ਦੇ ਨਾਂ ਤੇ ਜਿਹੜੇ ਕਿ ਇਹ ਚਿੰਨ੍ਹ ਆ। ਖਾਸ ਕਰਕੇ ਐਤਕੀ ਥੋੜ੍ਹਾ ਜਿਹਾ ਕਾਹਲ ਸੀਗੀ, ਯਾਦ ਨਹੀਂ ਰਿਹਾ ਕੰਮ। ਇਹ ਆ ਬਲਕਾਰ ਸਿੰਘ ਮਿਸਤਰੀ।
ਲਓ ਜੀ, ਕੱਟੀ ਗਈ ਨਾ ਹੁਣ ਤਾਂ।
ਲਓ ਜੀ, ਇਹ ਸੇਵਾਦਾਰ ਸਾਡੇ ਹੈਗੇ ਅਜਮੇਰ ਸਿੰਘ, ਪ੍ਰੇਮੀ ਅਜਮੇਰ ਸਿੰਘ। ਇਹ ਵੀ ਬਹੁਤ ਬਾਖੂਬੀ ਸੇਵਾ ਨਿਭਾਉਂਦੇ ਆ। ਇਹ ਆ ਜੀ ਬਲਵੀਰ ਸਿੰਘ ਬਲੀ, ਸਾਡੇ ਮੁੱਖ ਸੇਵਾਦਾਰ ਆ ਇਹ। ਇਹ ਪਾਣੀ ਦੀ ਸੇਵਾ ਨਿਭਾਉਂਦੇ ਆ ਕੁਛ ਤਾਂ, ਤੇ ਬਾਕੀ ਸੇਵਾ ਖੁੱਲੀ ਸੇਵਾ ਕਰਦੇ ਇਹ। ਲਓ ਜੀ, ਇਹ ਸੇਵਾਦਾਰ ਆ ਕਬੱਡੀ ਕਮੈਂਟੇਟਰ ਜਗਰੂਪ ਸਿੰਘ ਮੋਦਲੇ ਵਾਲਾ। ਇਹ ਕਬੱਡੀ ਦੇ ਵਿੱਚ ਕਮੈਂਟਰੀ ਦੀ ਸੇਵਾ ਨਿਭਾਉਂਦੇ ਤੇ ਨਾਲੇ ਸਾਡੇ ਪ੍ਰਧਾਨ ਜੀ ਦੇ ਸਕੇ ਮਾਮਾ ਜੀ। ਬਹੁਤ ਬਹੁਤ ਧੰਨਵਾਦ ਜੀ। ਇਹ ਵੀਰ ਆ ਜਿਹੜੇ ਭਾਂਡਿਆਂ ਦੀ ਸੇਵਾ ਬਹੁਤ ਵੱਧ ਤੋਂ ਵੱਧ ਭਾਂਡਿਆਂ ਦੀ ਸੇਵਾ ਨਿਭਾਉਂਦੇ ਆ ਜੀ। ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵੀ।
ਲਓ ਜੀ, ਇਹ ਵੀ ਸੇਵਾਦਾਰ ਬਹੁਤ ਬਾਖੂਬੀ ਸੇਵਾ ਨਿਭਾਉਂਦੇ ਆ ਜੀ। ਇਹ ਸੇਵਾਦਾਰ ਸਾਡੇ ਰਾਜਵਿੰਦਰ ਜੀ ਹੈ, ਆਲ ਰਾਊਂਡਰ ਹੈ। ਬਿਜਲੀ ਦਾ ਕੰਮ ਵੀ ਇਹਨਾਂ ਤੋਂ ਲੈ ਲੈਂਦੇ ਹਾਂ ਅਸੀਂ, ਤੇ ਹੋਰ ਵੀ ਜੇ ਕੋਈ ਕੰਮ ਕੋਈ ਅੜਦਾ ਤਾਂ ਇਹ ਉਹਨਾਂ ਦਾ ਕੰਮ ਅਸੀਂ ਇਹਨਾਂ ਤੋਂ ਲੈ ਲੈਂਦੇ ਹਾਂ।
ਇਹ ਇੱਕ ਨੰਬਰ ਆ।
ਤੂੰ ਇਹ ਤਾਂ ਸੇਵਾ ਦੇ ਲਾਇਕ ਤਾਂ ਹੈ ਨਹੀਂ, ਇਹ ਤਾਂ ਭੈਣ ਚੋਦ ਦੁਕਾਨ ਦਾ ਪਾਉਂਦਾ। ਤੂੰ ਐਵੇਂ ਆ ਲੀਰਾਂ ਜੀਆਂ ਟੰਗੀ ਜਾਂਦਾ, ਇਹਨਾਂ ਤੋਂ ਚੌਰ ਨਹੀਂ ਨਾ
ਇਹ ਕਾਕਾ ਠੇਕੇਦਾਰ ਵੱਜਦਾ ਜੀ, ਰਣਜੀਤ ਸਿੰਘ,
ਨਾ ਇਹਨੂੰ ਇਹ ਪਤਾ ਲੱਗੇ ਸਾਹਮਣੇ ਬਾਬਾ
ਐਨੂੰ ਹੀ ਮੜਾਇਆ। ਲਓ ਜੀ, ਇਹ ਸੇਵਾਦਾਰ ਸਾਡੇ ਹੈਗੇ ਆ ਬਹਾਦਰ ਸਿੰਘ ਜੀ,
ਹਾਂ
ਨੌਜਵਾਨ ਸੇਵਾਦਾਰ ਸੰਮਤੀ ਵਾਲੇ ਆ।
ਕਾਸਲੀ ਕਾਸਲੀ ਉਹ ਮੇਜ਼ ਲਾ ਕੇ ਨਾਲ ਤੇ ਨਾ ਫਿਰ ਸਟੇਜ ਬੰਨ੍ਹਦੇ ਪਈ ਤੇ ਉੱਤੇ ਗੱਦੇ ਲਾ ਦਿਓ ਬਸ। ਇਹ ਤਾਂ ਉਹ ਆ ਕਥਾਵਾਚਕ ਆ, ਕੀਰਤਨੀਆਂ ਬਾਬੇ ਪੰਪਾ ਸਰ ਵਾਲੇ।
ਰਵਾਜ ਕਾ
ਇਹ ਬੰਦਾ ਪੰਦਰਾਂ ਦਿਨ ਪਹਿਲਾਂ ਤੋਂ ਸੇਵਾ 'ਚ ਜੁਟਿਆ ਹੋਇਆ ਇਹ ਬੰਦਾ।
ਇਹ ਸਾਰਿਆਂ ਨਾਲੋਂ ਜ਼ਿਆਦਾ ਸੇਵਾ ਨਿਭਾ ਰਹੇ ਆ ਬੰਦੇ।
ਇਹ ਤਿੰਨ ਸਟਾਰ ਤਾਂ ਕਰਕੇ।
ਸਹੀ ਆ ਜੀ, ਸਹੀ। ਇਹ ਸੇਵਾਦਾਰ ਸਾਡੇ ਬਹੁਤ ਮਾਣਯੋਗ ਬਾਈ ਰਾਜੂ ਬਰਾੜ, ਬਹੁਤ ਬਾਖੂਬੀ ਸੇਵਾ ਨਿਭਾਉਂਦੇ ਆ ਜੀ। ਹੈਲੋ, ਮੈਂ ਵੀਡੀਓ ਬਣਾਈ ਜਾਂਦਾ, ਦੱਸ
ਪਿੰਡ ਪਿੰਡ ਦਾ ਨਾਂ ਹੀ
ਬੋਲ।
ਸੇਵਾ ਬਹੁਤ ਹੋਊਗੀ ਕੋਈ ਇਹਦਾ ਟੈਂਟ ਦਾ ਆਪਾਂ ਨਹੀਂ।
ਆਹੋ ਆ ਜਾ। ਇਹ ਬਾਈ ਜੀ ਕਿਹੜੀ ਸੇਵਾ ਸੰਮਤੀ ਨਿਭਾਉਂਦੇ ਆ ਜੀ?
ਇਹ ਪਿੰਡ ਭੁੱਕੀ ਵਾਲੇ ਤੋਂ ਆ, ਇਹਨਾਂ
ਇਹ ਟੈਂਟ
ਟੈਂਟ ਵਾਲੇ ਆ ਜੀ।
ਦਾ ਭੁੱਕੀ ਟੈਂਟ ਹਾਊਸ ਆ, ਠੀਕ ਆ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਵਧੀਆ ਸਾਰੀ ਸੇਵਾ ਤੁਹਾਡੀ।
ਤੇ ਬਹੁਤ ਵਧੀਆ ਟੈਂਟ ਲਾਇਆ ਇਹਨਾਂ ਨੇ, ਬਹੁਤ ਸੇਵਾ ਕੀਤੀ ਆ।
ਇਹ ਜਦੋਂ ਗੁਰੂ ਘਰਾਂ ਦਾ ਕੋਈ ਧਾਰਮਿਕ ਪ੍ਰੋਮ ਪ੍ਰੋਗਰਾਮ ਹੁੰਦਾ, ਉਹਦੇ ਵਿੱਚ ਇਹ ਕੋਈ ਤੋਲ ਮੋਲ ਨਹੀਂ ਕਰਦੇ ਰੇਟ ਦਾ ਵੀ ਮੈਂ ਇੰਨੀ ਲੈਣੇ ਆ, ਇੰਨੀ ਆ।
ਹਾਂਜੀ, ਠੀਕ ਆ ਜੀ, ਵਾਹ ਜੀ, ਬਿਲਕੁਲ
ਇਹ ਗੁੰਜਾਇਸ਼ ਦੇਖ ਕੇ ਪਹਿਲਾਂ ਅਗਲੇ ਤੋਂ ਪੁੱਛ ਲੈਂਦੇ ਵੀ ਤੁਹਾਡੀ ਗੁੰਜਾਇਸ਼ ਕਿਹੋ ਜਿਹੀ ਹੈ, ਉਸ ਹਿਸਾਬ ਨਾਲ ਸ਼ਰਧਾ ਮੁਤਾਬਕ ਮੈਨੂੰ ਭੇਟਾ ਦੇ ਦਿਓ।
ਠੀਕ ਹੈ ਜੀ, ਠੀਕ ਹੈ,
ਤੇ ਕੋਈ ਆਪਦਾ ਮੂੰਹ ਮੰਗਵਾ ਰੇਟ ਨਹੀਂ ਲੈਂਦੇ ਗੇ। ਤੇ ਨਾਲ ਟੈਂਟ ਤਾਂ ਇਹਨਾਂ ਨੇ ਲਾਉਣਾ ਲੈਣਾ, ਹੋਰ ਕੰਮਾਂ ਦੇ ਵਿੱਚ ਵੀ ਸੇਵਾ ਪੂਰੀ ਨਿਭਾਉਂਦੇ ਆ। ਇਸ ਕਰਕੇ ਇਹਨਾਂ ਦੀ ਵੱਧ ਤੋਂ ਵੱਧ ਸਪੋਰਟ ਕਰੋ, ਠੀਕ ਹੈ।
ਸਟੇਜ ਟੈਂਟ ਕੋਈ ਇਹਨਾਂ ਨੂੰ ਐ ਨਹੀਂ ਗੁਰੂ ਘਰ ਨਾਲ ਪੈਸੇ ਨਾਲ ਮਤਲਬ।
ਗੁਰੂ ਘਰ ਦੀ ਸੇਵਾ ਕਰਕੇ ਖੁਸ਼ ਆ, ਇਸ ਕਰਕੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਇਹਨਾਂ ਨੂੰ ਸੇਵਾਦਾਰ ਪਦ ਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਜੀ ਆਇਆਂ ਨੂੰ ਜੀ।
ਕੱਲ੍ਹ ਨੂੰ ਇਹਨਾਂ ਨੂੰ ਸਰੋਪਾ ਭੇਟ ਕੀਤਾ ਜਾਊਗਾ।
ਲਓ ਵੀ ਸੱਜਣੋ, ਆਹ ਜਿਹੜੇ ਸੇਵਾਦਾਰ ਹੈ ਸੇਵਾ ਕਰਕੇ ਸ਼ਿਫਟ ਬਦਲ ਚੁੱਕੇ ਆ।
ਇਹ ਕਰ ਰਿਹਾ ਵਿਸ਼ਰਾਮ ਹੁਣ। ਹੁਣ ਸ਼ਿਫਟ ਦੂਜੀ ਚੱਲੀ ਜਾਂਦੀ ਆ ਤੇ ਉਹ ਜਿਹੜੇ ਸੇਵਾਦਾਰ ਉਹ ਸੇਵਾ ਕਰ ਰਹੇ ਆ, ਚਾਹ ਪਾਣੀ ਪੀ ਕੇ ਤੇ ਆਪਦਾ ਆਰਾਮਦਾਰੀ ਨਾਲ ਬੈਠੇ ਆ। ਇਹ ਸੇਵਾਦਾਰਾਂ ਨੇ ਰਾਤ ਦੀ ਡਿਊਟੀ ਨਿਭਾਈ ਆ ਤੇ ਦੁਬਾਰਾ ਫੇਰ ਸ਼ਾਮ ਪੈ ਚੱਲੀ ਆ ਤੇ ਹੁਣ ਫੇਰ ਲੰਗਰ ਦੁਬਾਰ ਤੋਂ ਫੇਰ ਚਾਲੂ ਹੋ ਰਿਹਾ। ਸੱਤ ਵਜੇ ਲੰਗਰ ਬੰਦ ਕਰ ਦੇਣਾ ਤੇ ਕੇਰਾਂ ਹੁਣ ਸ਼ੁਰੂ ਹੋ ਰਿਹਾ ਲੰਗਰ।